ਪੰਜਾਬ ਨੇ GST ਮੁਕਾਬਲੇ ਦੇ ਵਿੱਚ ਇੱਕ ਨਵਾਂ ਹੀ ਰਿਕਾਰਡ ਦਰਜ ਕੀਤਾ ਹੈ। ਦਰਅਸਲ 2023 ਦੇ ਮੁਕਾਬਲੇ ਦੇ ਵਿੱਚ 2024 ਅਪ੍ਰੈਲ ਮਹੀਨੇ ਦੇ ਅੰਦਰ ਅੰਦਰ ਪੰਜਾਬ ਨੇ 21% ਵੱਧ GST ਦੀ ਰਕਮ ਵਸੂਲੀ ਹੈ ਤੇ ਇਸ ਵਿੱਚ ਇੱਕ ਨਵਾਂ ਹੀ ਰਿਕਾਰਡ ਦਰਜ ਕੀਤਾ ਹੈ। 2017 ਦੇ ਵਿੱਚ ਜਦੋਂ GST ਲਾਗੂ ਹੋ ਜਾਂਦੀ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਅੰਦਰ ਜਿਹੜੀ ਰਕਮ ਹੈ ਉਹ ਸਭ ਤੋਂ ਵੱਧ ਵਸੂਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 2796 ਕਰੋੜ ਰੁਪਏ ਦੀ ਰਕਮ ਵਸੂਲੀ ਗਈ ਹੈ GST ਦੇ ਵਿੱਚ। GST ਦੀ ਕੁਲੈਕਸ਼ਨ ਜਿਹੜੀ ਹੈ ਇਸ ਵਾਰ 21% ਵੱਧ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਕਿਤੇ ਨਾ ਕਿਤੇ ਮੁਨਾਫਾ ਵੀ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ 2023 ਦੇ ਮੁਕਾਬਲੇ ਪੰਜਾਬ ਨੇ GST ਵਸੂਲੀ ਵਿੱਚ 21% ਦਾ ਵਾਧਾ ਦਰਜ ਕੀਤਾ ਹੈ। ਕੇਂਦਰ ਸਰਕਾਰ ਨਾਲ ਸੈਟਲਮੈਂਟ ਤੋਂ ਬਾਅਦ ਪੰਜਾਬ ਦੀ GST ਵਸੂਲੀ 2216 ਕਰੋੜ ਰੁਪਏ ਰਹੀ ਹੈ, ਜੋ ਕਿ ਬੀਤੇ ਸਾਲ ਅਪ੍ਰੈਲ ਦੇ ਮੁਕਾਬਲੇ 6% ਵੱਧ ਹੈ। ਪੰਜਾਬ ਨੇ ਅਪ੍ਰੈਲ ਮਹੀਨੇ ਵਿੱਚ ਗਰੋਥ ਦੇ ਮੁਕਾਬਲੇ ਵਿੱਚ ਗੁਆਂਢੀ ਸੂਬਾ ਹਰਿਆਣਾ ਦੀ ਬਰਾਬਰੀ ਕੀਤੀ ਹੈ। ਹਾਲਾਂਕਿ ਹਰਿਆਣਾ ਨੇ 21% ਦੇ ਵਾਧੇ ਨਾਲ ਇਸ ਸਾਲ ਅਪ੍ਰੈਲ 'ਚ 1,02,168 ਕਰੋੜ ਰੁਪਏ ਦਾ GST ਵਸੂਲਿਆ, ਜਦਕਿ ਬੀਤੇ ਸਾਲ ਇਹ 10,035 ਕਰੋੜ ਰੁਪਏ ਸੀ। ਦੂਜੇ ਪਾਸੇ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ 6% ਦੇ ਵਾਧੇ ਨਾਲ 957 ਤੋਂ 1015 ਕਰੋੜ ਦੇ ਤੱਕ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਸਭ ਤੋਂ ਜ਼ਿਆਦਾ 23% ਦੀ ਗਰੋਥ ਨਾਲ ਅਪ੍ਰੈਲ ਮਹੀਨੇ ਵਿੱਚ 255 ਤੋਂ 313 ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਦਰਅਸਲ ਬੀਤੇ ਸਾਲਾਂ ਵਿੱਚ ਪੰਜਾਬ ਵਿੱਚ 1000 ਤੋਂ 1500 ਕਰੋੜ ਰੁਪਏ ਦੇ ਵਿੱਚ ਹੀ ਔਸਤ GST ਵਸੂਲਦਾ ਰਿਹਾ ਹੈ, ਜਦਕਿ ਬੀਤੇ ਸਾਲ ਤੋਂ ਅੰਕੜਾ 1500 ਤੋਂ 2000 ਕਰੋੜ ਰੁਪਏ ਚੱਲ ਰਿਹਾ ਹੈ। ਵਿੱਚ ਵਿੱਚ ਅੰਕੜਾ 2000 ਤੋਂ ਪਾਰ ਵੀ ਗਿਆ ਹੈ, ਪਰ 2796 ਕਰੋੜ ਦਾ ਪੱਧਰ ਨਵਾਂ ਰਿਕਾਰਡ ਹੈ। ਜੇਕਰ ਇਸ ਸਾਲ ਪੰਜਾਬ ਵਿੱਚ ਹਰੇਕ ਮਹੀਨੇ 2500 ਕਰੋੜ ਰੁਪਏ ਦਾ GST ਵੀ ਮਿਲਦਾ ਤਾਂ ਸਾਲ ਦੇ ਅਖੀਰ ਤੱਕ ਪੰਜਾਬ 30,000 ਕਰੋੜ ਰੁਪਏ ਦੀ GST ਵਸੂਲ ਦਾ ਅੰਕੜਾ ਛੂ ਸਕਦਾ ਹੈ। ਤਾਂ ਦੱਸ ਦਈਏ ਪੰਜਾਬ ਨੇ ਅਪ੍ਰੈਲ ਮਹੀਨੇ ਦੇ ਵਿੱਚ ਹੀ 2796 ਕਰੋੜ ਰੁਪਏ ਦਾ GST ਦੀ ਰਕਮ ਵਸੂਲੀ ਹੈ ਤੇ ਜੇਕਰ ਇਸੇ ਤਰੀਕੇ ਦੇ ਨਾਲ ਇਹ ਰਕਮ ਵਸੂਲੀ ਜਾਂਦੀ ਹੈ ਤਾਂ ਸਾਲ ਦੇ ਅਖੀਰ ਤੱਕ 30,000 ਕਰੋੜ ਰੁਪਏ ਤੱਕ ਦੀ ਰਕਮ ਜਿਹੜੀ ਹੈ ਉਹ ਪੰਜਾਬ GST ਦੀ ਰਕਮ ਨੂੰ ਛੂ ਸਕਦਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਦੇ ਵਿੱਚ ਚੰਡੀਗੜ੍ਹ ਸਭ ਤੋਂ ਅੱਗੇ ਹੈ, ਹਿਮਾਚਲ ਵੀ ਅੱਗੇ ਹੈ, ਹਰਿਆਣਾ ਵੀ ਅੱਗੇ ਹੈ ਤੇ ਇਸ ਵਾਰ ਪੰਜਾਬ ਨੇ ਇੱਕ ਨਵਾਂ ਰਿਕਾਰਡ ਦਰਜ ਕੀਤਾ ਹੈ। GST ਦੀ ਰਕਮ ਨੂੰ 2796 ਕਰੋੜ ਰੁਪਏ ਦੀ ਰਕਮ ਵਸੂਲ ਕੇ ਇੱਕ ਨਵਾਂ ਰਿਕਾਰਡ ਬਣਾਇਆ। ਪੰਜਾਬ ਨੇ GST ਮੁਕਾਬਲੇ ਦੇ ਵਿੱਚ ਇੱਕ ਨਵਾਂ ਹੀ ਰਿਕਾਰਡ ਦਰਜ ਕੀਤਾ ਹੈ। ਦਰਅਸਲ 2023 ਦੇ ਮੁਕਾਬਲੇ ਦੇ ਵਿੱਚ 2024 ਅਪ੍ਰੈਲ ਮਹੀਨੇ ਦੇ ਅੰਦਰ ਅੰਦਰ ਪੰਜਾਬ ਨੇ 21% ਵੱਧ GST ਦੀ ਰਕਮ ਵਸੂਲੀ ਹੈ ਤੇ ਇਸ ਵਿੱਚ ਇੱਕ ਨਵਾਂ ਹੀ ਰਿਕਾਰਡ ਦਰਜ ਕੀਤਾ ਹੈ। 2017 ਦੇ ਵਿੱਚ ਜਦੋਂ GST ਲਾਗੂ ਹੋ ਜਾਂਦੀ ਹੈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਅੰਦਰ ਜਿਹੜੀ ਰਕਮ ਹੈ ਉਹ ਸਭ ਤੋਂ ਵੱਧ ਵਸੂਲੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ 2796 ਕਰੋੜ ਰੁਪਏ ਦੀ ਰਕਮ ਵਸੂਲੀ ਗਈ ਹੈ GST ਦੇ ਵਿੱਚ। GST ਦੀ ਕਲੈਕਸ਼ਨ ਜਿਹੜੀ ਹੈ ਇਸ ਵਾਰ 21% ਵੱਧ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਕਿਤੇ ਨਾ ਕਿਤੇ ਮੁਨਾਫਾ ਵੀ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ 2023 ਦੇ ਮੁਕਾਬਲੇ ਪੰਜਾਬ ਨੇ GST ਵਸੂਲੀ ਵਿੱਚ 21% ਦਾ ਵਾਧਾ ਦਰਜ ਕੀਤਾ ਹੈ। ਕੇਂਦਰ ਸਰਕਾਰ ਨਾਲ ਸੈਟਲਮੈਂਟ ਤੋਂ ਬਾਅਦ ਪੰਜਾਬ ਦੀ GST ਵਸੂਲੀ 2216 ਕਰੋੜ ਰੁਪਏ ਰਹੀ ਹੈ, ਜੋ ਕਿ ਬੀਤੇ ਸਾਲ ਅਪ੍ਰੈਲ ਦੇ ਮੁਕਾਬਲੇ 6% ਵੱਧ ਹੈ। ਪੰਜਾਬ ਨੇ ਅਪ੍ਰੈਲ ਮਹੀਨੇ ਵਿੱਚ ਗਰੋਥ ਦੇ ਮੁਕਾਬਲੇ ਵਿੱਚ ਗੁਆਂਢੀ ਸੂਬਾ ਹਰਿਆਣਾ ਦੀ ਬਰਾਬਰੀ ਕੀਤੀ ਹੈ। ਹਾਲਾਂਕਿ ਹਰਿਆਣਾ ਨੇ 21% ਦੇ ਵਾਧੇ ਨਾਲ ਇਸ ਸਾਲ ਅਪ੍ਰੈਲ 'ਚ 1,02,168 ਕਰੋੜ ਰੁਪਏ ਦਾ GST ਵਸੂਲਿਆ, ਜਦਕਿ ਬੀਤੇ ਸਾਲ ਇਹ 10,035 ਕਰੋੜ ਰੁਪਏ ਸੀ। ਦੂਜੇ ਪਾਸੇ ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ 6% ਦੇ ਵਾਧੇ ਨਾਲ 957 ਤੋਂ 1015 ਕਰੋੜ ਦੇ ਤੱਕ ਪਹੁੰਚ ਚੁੱਕਿਆ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਸਭ ਤੋਂ ਜ਼ਿਆਦਾ 23% ਦੀ ਗਰੋਥ ਨਾਲ ਅਪ੍ਰੈਲ ਮਹੀਨੇ ਵਿੱਚ 255 ਤੋਂ 313 ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਦਰਅਸਲ ਬੀਤੇ ਸਾਲਾਂ ਵਿੱਚ ਪੰਜਾਬ ਵਿੱਚ 1000 ਤੋਂ 1500 ਕਰੋੜ ਰੁਪਏ ਦੇ ਵਿੱਚ ਹੀ ਔਸਤ GST ਵਸੂਲਦਾ ਰਿਹਾ ਹੈ, ਜਦਕਿ ਬੀਤੇ ਸਾਲ ਤੋਂ ਅੰਕੜਾ 1500 ਤੋਂ 2000 ਕਰੋੜ ਰੁਪਏ ਚੱਲ ਰਿਹਾ ਹੈ। ਵਿੱਚ ਵਿੱਚ ਅੰਕੜਾ 2000 ਤੋਂ ਪਾਰ ਵੀ ਗਿਆ ਹੈ, ਪਰ 2796 ਕਰੋੜ ਦਾ ਪੱਧਰ ਨਵਾਂ ਰਿਕਾਰਡ ਹੈ। ਜੇਕਰ ਇਸ ਸਾਲ ਪੰਜਾਬ ਵਿੱਚ ਹਰੇਕ ਮਹੀਨੇ 2500 ਕਰੋੜ ਰੁਪਏ ਦਾ GST ਵੀ ਮਿਲਦਾ ਤਾਂ ਸਾਲ ਦੇ ਅਖੀਰ ਤੱਕ ਪੰਜਾਬ 30,000 ਕਰੋੜ ਰੁਪਏ ਦੀ GST ਵਸੂਲ ਦਾ ਅੰਕੜਾ ਛੂ ਸਕਦਾ ਹੈ। ਤਾਂ ਦੱਸ ਦਈਏ ਪੰਜਾਬ ਨੇ ਅਪ੍ਰੈਲ ਮਹੀਨੇ ਦੇ ਵਿੱਚ ਹੀ 2796 ਕਰੋੜ ਰੁਪਏ ਦਾ GST ਦੀ ਰਕਮ ਵਸੂਲੀ ਹੈ ਤੇ ਜੇਕਰ ਇਸੇ ਤਰੀਕੇ ਦੇ ਨਾਲ ਇਹ ਰਕਮ ਵਸੂਲੀ ਜਾਂਦੀ ਹੈ ਤਾਂ ਸਾਲ ਦੇ ਅਖੀਰ ਤੱਕ 30,000 ਕਰੋੜ ਰੁਪਏ ਤੱਕ ਦੀ ਰਕਮ ਜਿਹੜੀ ਹੈ ਉਹ ਪੰਜਾਬ GST ਦੀ ਰਕਮ ਨੂੰ ਛੂ ਸਕਦਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਦੇ ਵਿੱਚ ਚੰਡੀਗੜ੍ਹ ਸਭ ਤੋਂ ਅੱਗੇ ਹੈ, ਹਿਮਾਚਲ ਵੀ ਅੱਗੇ ਹੈ, ਹਰਿਆਣਾ ਵੀ ਅੱਗੇ ਹੈ ਤੇ ਇਸ ਵਾਰ ਪੰਜਾਬ ਨੇ ਇੱਕ ਨਵਾਂ ਰਿਕਾਰਡ ਦਰਜ ਕੀਤਾ ਹੈ। GST ਦੀ ਰਕਮ ਨੂੰ 2796 ਕਰੋੜ ਰੁਪਏ ਦੀ ਰਕਮ ਵਸੂਲ ਕੇ ਇੱਕ ਨਵਾਂ ਰਿਕਾਰਡ ਬਣਾਇਆ।